ਹਾਂਜੀ ਪ੍ਰਧਾਨ ਜੀ, ਕਿਸ ਮਸਲੇ ਵਿੱਚ ਇਕੱਠੇ ਹੋਏ ਜੀ ਤੁਸੀਂ ਇੱਥੇ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਸਾਡੇ ਜਥੇਬੰਦੀਆਂ ਦੀ ਕਾਲ ਹੀ 8 ਤਰੀਕ ਨੂੰ ਭਾਜਪਾ ਦੇ ਐਮਪੀਆਂ ਨੂੰ ਛੱਡ ਕੇ ਬਾਕੀ ਜਿੰਨੇ ਵੀ ਪਾਰਟੀਆਂ ਦੇ MP ਆ, ਉਹਨਾਂ ਨੂੰ ਮੰਗ ਪੱਤਰ ਦੇਣੇ ਆ, ਕਿਉਂਕਿ ਉਹ ਮੰਗ ਪੱਤਰ ਜਿਹੜੇ ਆ ਮੁੜ ਕੇ ਆਪਣੇ ਲੋਕ ਸਭਾ 'ਚ ਉੱਥੇ ਮੋਦੀ ਨੂੰ ਪਹੁੰਚਾਉਣਗੇ। ਜਿੰਨੀਆਂ ਵੀ ਮੰਗਾਂ ਤੇ ਸਾਡਾ ਧਰਨਾ ਲੱਗਾ, ਚਾਹੇ ਸਿੰਘੂ ਬਾਰਡਰ 'ਤੇ ਲੱਗਾ, ਖਨੌਰੀ ਲੱਗਾ ਵਾ, ਡੱਬਵਾਲੀ ਲੱਗਾ ਵਾ, ਉਹਦੇ ਦੇ ਕਰਕੇ ਸਾਡੇ ਭਾਈ ਸਾਹਿਬ ਅੰਮ੍ਰਿਤਪਾਲ ਜਿਹੜੇ MP ਆ ਜੱਲੂਪੁਰ ਖੇੜੇ, ਉਹਨਾਂ ਦੇ ਨਗਰ ਦੇ ਵਿੱਚ ਆਏ ਸੀ। ਅੱਜ ਆਪਣੇ ਤਾਂ ਰੈਕੀ ਕਰਨ ਵਾਸਤੇ ਆਏ ਆ ਵੀ ਅਸੀਂ ਕਿੱਥੇ ਸਟੇਜ ਚਲਾਉਣੀ ਆ। ਹੁਣ ਮੈਂ ਕੈਮਰੇ ਵਾਲੇ ਨੂੰ ਦੱਸੂਗਾ, ਆ ਮੇਰੇ ਤੋਂ ਪਿੱਛੇ ਵੀ ਦਿਖਾ ਦੇ। ਇੱਥੇ ਅਸੀਂ ਜਿਹੜੇ ਆਪਣਾ ਪੂਰਾ ਕੇਡਰ ਬਿਠਾਵਾਂਗੇ, ਸਟੇਜ ਜਿਹੜੀ ਇੱਥੇ ਲਾਵਾਂਗੇ। ਭਾਈ ਅੰਮ੍ਰਿਤਪਾਲ ਜਿਹੜੇ MP ਆ, ਮੈਂ ਕੈਮਰੇ ਵਾਲੇ ਨੂੰ ਉਹਨਾਂ ਦਾ ਘਰ ਵੀ ਦਿਖਾ ਦੇਣਾ। ਆਹ ਉਹਨਾਂ ਦਾ ਘਰ ਵਾ, ਉਹਨਾਂ ਦੇ ਘਰ ਦੇ ਲਾਗੇ ਜਿਹੜਾ ਵਾ ਬਿਲਕੁਲ ਅਸੀਂ ਇੱਥੇ ਜਿਹੜੇ ਆ ਧਰਨਾ ਦੇਵਾਂਗੇ, ਉਹਨਾਂ ਨੂੰ ਮੰਗ ਪੱਤਰ ਦੇਵਾਂਗੇ। ਤੇ ਸੈਂਟਰ ਸਰਕਾਰ, ਮੋਦੀ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ, ਭਾਈ ਅੰਮ੍ਰਿਤਪਾਲ ਜਿਹੜਾ ਵਾ 4 ਲੱਖ ਤੋਂ ਵੱਧ ਵੋਟ ਤੇ ਜਿੱਤਿਆ ਵਾ, ਤੇ ਸਾਡਾ ਜਿਹੜਾ MP ਆ ਉਹ ਤੁਸੀਂ ਜੇਲ੍ਹਾਂ 'ਚ, ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ ਵਾ। ਅਸੀਂ ਇਹੋ ਜਿਹੇ ਬੁੱਚੜ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਆ, ਜਿਹੜਾ ਬਿੱਟੂ ਜਿਹੜਾ ਹਰਿਆ ਲੁਧਿਆਣੇ ਤੋਂ, ਉਹਨੂੰ ਤੁਸੀਂ ਸੈਂਟਰ 'ਚ ਮੰਤਰੀ ਬਣਾ ਕੇ ਬੈਠੇ ਜੇ, ਤੁਹਾਡਾ ਵਿਧਾਨ ਕੀ ਕਹਿੰਦਾ ਵਾ? ਇਸ ਕਰਕੇ ਅਸੀਂ ਤੁਹਾਨੂੰ ਫੇਰ ਆਹਨੇ ਆ ਕਿ ਸਾਡਾ ਜਿਹੜਾ ਵਾ MP ਆ ਸਾਡੇ ਖਡੂਰ ਸਾਹਿਬ ਤੋਂ ਇੰਨੀ ਵੱਡੀ ਲੀਡ ਤੇ ਜਿੱਤਿਆ ਵਾ, ਉਹਨੂੰ ਜੇਲ੍ਹ ਚੋਂ ਬਾਹਰ ਕੱਢਣਾ ਚਾਹੀਦਾ ਤੁਹਾਨੂੰ।
ਧੰਨਵਾਦ ਜੀ।